ਅੰਮ੍ਰਿਤਸਰ ਦੇ ਵਿੱਚ ਅੱਜ ਨਗਰ ਨਿਗਮ ਦੇ ਵੱਲੋਂ ਪੰਜਵੇਂ ਨਸ਼ਾ ਤਸਕਰ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਇਸ ਦੌਰਾਨ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਹੀ ਨਗਰ ਨਿਗਮ ਦੇ ਵੱਲੋਂ ਪੁਲਿਸ ਦੇ ਸਹਿਯੋਗ ਦੇ ਨਾਲ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਹਨ ਅਤੇ ਮਕਬੂਲਪੁਰਾ ਇਲਾਕੇ ਦੇ ਵਿੱਚ ਗੁਰਮੀਤ ਸਿੰਘ ਨਾਮਕ ਨਸ਼ਾ ਤਸਕਰ, ਜੋ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ, ਉਸ ਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਹੀ ਦਰਜ ਹਨ ਮੋਹਾਲੀ ਦੇ ਵਿੱਚ ਅਤੇ ਅੰਮ੍ਰਿਤਸਰ ਦੇ ਵਿੱਚ ਵੀ ਉਸ ਦੇ ਉੱਪਰ ਦੋ ਮਾਮਲੇ ਦਰਜ ਹਨ ਅਤੇ ਉਸਨੇ ਜੋ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਜਾਇਦਾਦ ਬਣਾਈ ਸੀ, ਉਸ ਦੇ ਉੱਪਰ ਨਗਰ ਨਿਗਮ ਦੇ ਵੱਲੋਂ ਪੁਲਿਸ ਦੀ ਮਦਦ ਨਾਲ ਅੱਜ ਉਸ ਦਾ ਘਰ ਤੋੜਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਔਰ ਜਿਹੜਾ ਯੁੱਧ ਛੇੜਿਆ ਨਸ਼ਿਆਂ ਵਿਰੁੱਧ, ਉਹਦੇ 'ਚ ਬੜੀ ਇੰਪੋਰਟੈਂਟ ਐਕਸਰਸਾਈਜ਼ ਅੱਜ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ। ਇਹ ਇੱਕ ਬੜਾ ਨੋਟੋਰੀਅਸ ਡਰੱਗ ਸਮਗਲਰ ਹੈਗਾ ਗੁਰਮੀਤ ਸਿੰਘ। ਉਹਨੇ ਇਹ ਨਾਰਕੋਟਿਕ ਤੇ ਇਲ ਗੋਟਨ ਮਨੀ ਨਾਲ ਇਹ ਜਿਹੜਾ ਘਰ ਬਣਾਇਆ ਸੀ, ਉਹਦੀ ਡੈਮੋਲੀਸ਼ਨ ਦੇ ਆਰਡਰ ਕੀਤੇ ਕਾਰਪੋਰੇਸ਼ਨ ਨੇ ਔਰ ਪੁਲਿਸ ਹੈਲਪ ਸਾਡੇ ਤੋਂ ਮੰਗੀ ਸੀ। ਉਹਦੇ ਤਹਿਤ ਆਪਾਂ ਇੱਥੇ ਖੜ੍ਹੇ ਹਾਂ ਮਕਬੂਲਪੁਰਾ ਏਰੀਏ 'ਚ। ਜਿਹਦਾ ਪਿਛੋਕੜ ਦੇਖੀਏ, ਗੁਰਮੀਤ ਸਿੰਘ ਇਸ ਵੇਲੇ ਵੀ ਜੇਲ੍ਹ 'ਚ ਹੈ ਔਰ ਉਹ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ ਐਸਐਸਓਸੀ ਮੋਹਾਲੀ ਵੱਲੋਂ, ਕਮਰਸ਼ੀਅਲ ਕੁਆਂਟੀਟੀ 'ਚੋਂ ਜੇਲ੍ਹ 'ਚ ਹੈ ਇਸ ਟਾਈਮ। ਇਸ ਤੋਂ ਇਲਾਵਾ ਸੁਲਤਾਨਵਿੰਡ ਤੇ ਜਿਹੜਾ ਅ, ਮਕਬੂਲਪੁਰਾ, ਇੱਥੇ ਵੀ ਉਹਦੇ ਖਿਲਾਫ ਪਰਚੇ ਦਰਜ ਨੇ। ਸੋ ਇਹਦੇ ਨਾਲ ਇੱਕ ਬੜਾ ਸਟਰੋਂਗ ਮੈਸੇਜ ਜਾਂਦਾ ਕਿ ਜਿਹੜੇ ਗਲਤ ਕਮਾਈ ਨਾਲ ਅਸੀਂ ਇਹ ਚੀਜ਼ਾਂ ਬਣਾਈਆਂ, ਉਹ ਤੇ ਇਲੀਗਲ ਜਿਹੜੀ ਚੀਜ਼ ਹੈ, ਗੈਰ ਕਾਨੂੰਨੀ ਹੈ, ਉਹਦੇ ਤੇ ਕਾਰਵਾਈ ਹੁੰਦੀ ਹੈ।
ਤਾਂ ਸਰ, ਕਿੰਨੇ ਮਕਾਨ ਇਹਦੇ ਵੱਲੋਂ ਤਿਆਰ ਕੀਤੇ ਗਏ ਨੇ ਜੀ ਮਕਬੂਲਪੁਰੀ ਏਰੀਏ ਦੇ ਵਿੱਚ?
ਦੇਖੋ, ਸਾਨੂੰ ਤਾਂ ਜਿਹੜਾ ਇਹ ਇਹਦਾ ਹੀ ਆਰਡਰ ਮਿਲਿਆ ਕਾਰਪੋਰੇਸ਼ਨ ਵੱਲੋਂ, ਉੱਤੇ ਹੀ ਕਾਰਵਾਈ ਅੱਜ ਹੋ ਰਹੀ ਹੈ।
ਪਹਿਲਾਂ ਵੀ ਇਸਦੇ ਘਰ ਤੇ ਕਾਰਵਾਈ
ਇਹ ਪ੍ਰਾਪਰਟੀ ਸਰ ਅਬੈਂਡਨਡ ਹੈ ਜਾਂ ਕੋਈ ਰਹਿੰਦਾ ਇੱਥੇ ਕੋਈ?
ਦੇਖਦੇ ਹਾਂ ਜੀ, ਹੁਣ ਸਾਰਾ ਤੁਹਾਡੇ ਸਾਹਮਣੇ ਹੀ ਹੈ, ਕਾਰਪੋਰੇਸ਼ਨ ਵਾਲਿਆਂ ਨੇ ਦੇਖਿਆ ਹੀ ਹੋਣਾ ਇਹ ਗੱਲ ਦਾ।
ਜੀ
ਮੈਂ ਤਾਂ ਆਏ ਪਹਿਲਾਂ ਤੁਸੀਂ ਕਿਹਾ ਬਾਈਟ ਦੇ ਦਿਓ, ਮੈਂ ਤਾਂ ਫਿਰ ਇਸ ਕਰਕੇ ਪਹਿਲਾਂ ਬਾਈਟ ਦੇ ਰਿਹਾ।
ਜੀ।
ਹੁਣੀ ਉੱਥੇ ਮੌਕੇ ਤੇ ਜਾ ਕੇ ਗੱਲ ਵੀ ਕਰ ਲੈਂਦੇ ਹਾਂ ਕਾਰਪੋਰੇਸ਼ਨ ਵਾਲੇ।
ਕਿੰਨਾ ਕੁ ਇੰਪੈਕਟ ਸਰ ਦੇਖਣ ਨੂੰ ਮਿਲਿਆ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਮੁਹਿੰਮ ਕੀਤੀ ਗਈ ਚੱਲ ਰਹੀ ਹੈ?
ਦੇਖੋ, ਬਹੁਤ ਵੱਡਾ ਇੰਪੈਕਟ ਮਿਲਿਆ।
ਜੀ
ਜੇ ਤੁਸੀਂ ਆਪਣੇ ਮ, ਸਾਡੀ ਕਮਿਸ਼ਨਰੇਟ ਦੀ ਗੱਲ ਕਰੀਏ ਆਪਾਂ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਹੀ ਕਰ ਦਿੰਦਾ।
ਜੀ,
ਇਹਦੇ 'ਚ ਮਾਰਚ ਮਾਰਚ ਮਹੀਨੇ ਦੇ ਵਿੱਚ ਇੱਕ ਸੌ ਪੱਚੀ ਬੰਦੇ ਜਿਹੜੇ ਆ ਕੇਸ, ਇੱਕ ਸੌ ਪੱਚੀ ਕੇਸ ਰਜਿਸਟਰ ਹੋਏ ਆ, ਦੋ ਸੌ ਸੈਂਤੀ ਡਰੱਗ ਸਮਗਲਰ ਤੇ ਪੈਡਲਰ ਫੜੇ ਗਏ ਆ, ਦੋ ਸੌ ਸੈਂਤੀ।
ਜੀ
ਛੱਤੀ ਪੁਆਇੰਟ ਛੱਤੀ ਕਿਲੋਗ੍ਰਾਮ ਹੀਰੋਇਨ ਫੜੀ ਗਈ ਹੈ ਇੱਕ ਮਹੀਨੇ ਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਏਰੀਏ 'ਚ। ਦੋ ਪੁਆਇੰਟ ਇੱਕ, ਦੋ ਪੁਆਇੰਟ ਇੱਕ ਕਿਲੋ ਓਪੀਐਮ ਹੈ, ਦਸ ਲੱਖ ਪੰਜਾਹ ਹਜ਼ਾਰ ਡਰੱਗ ਮਨੀ ਫੜੀ ਗਈ ਹੈ ਔਰ ਚਾਰ ਅ, ਜਿਹੜੇ ਫੋਰ ਵੀਲਰ ਨੇ, ਜਿਹੜੇ ਗੱਡੀਆਂ ਫੜੀਆਂ ਗਈਆਂ ਵਹੀਕਲਸ, ਉਹ ਪੰਜ ਹੈ ਫੋਰ ਵੀਲਰਸ ਤੇ ਤੇਰਾਂ ਟੂ ਵੀਲਰਸ ਨੇ। ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ ਦੋ ਕਿਲੋ ਤੇ ਉਹਦੇ ਅਬਵ ਵਾਲੀ ਨੂੰ ਅਸੀਂ ਮੰਨਦੇ ਹਾਂ ਹੀਰੋਇਨ ਰਿਕਵਰੀ ਦੇ ਵਿੱਚ, ਉਹ ਨੌਂ ਬੰਦੇ ਫੜੇ ਗਏ ਇਹੋ ਜਿਹੇ ਕੇਸਾਂ ਦੇ ਵਿੱਚ ਮਾਰਚ ਮਾਰਚ ਮਹੀਨੇ ਦੇ ਵਿੱਚ।
ਜੀ।
ਔਰ ਚਾਰ ਜਿਹੜੀਆਂ ਡੈਮੋਲੀਸ਼ਨਸ ਕੀਤੀਆਂ ਗਈਆਂ ਸਮਗਲਰਾਂ ਦੀਆਂ ਪ੍ਰਾਪਰਟੀਆਂ ਦੀਆਂ, ਇਹ ਪੰਜਵੀਂ ਹੈ।
ਔਰ ਜੇ ਇਨਕਾਊਂਟਰਸ ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ, ਜਿਹੜੇ ਜਿਹਨਾਂ ਨੇ ਫਾਇਰ ਕੀਤਾ ਪੁਲਿਸ, ਉਹ ਪੰਜ ਹੋਏ ਆ ਮਾਰਚ ਮਹੀਨੇ ਦੇ ਵਿੱਚ। ਸੋ ਇਹ ਕਾਫੀ ਮੈਂ ਇਹਨੂੰ ਸ਼ਲਾਘਾਯੋਗ ਕਾਰਵਾਈ ਸਮਝਦਾ, ਤੁਸੀਂ ਵੀ ਸਮਝਦੇ ਹੋ। ਛੱਤੀ ਕਿਲੋ ਹੀਰੋਇਨ ਔਰ ਨੌਂ ਵੱਡੀਆਂ ਮੱਛੀਆਂ, ਜਿਹ 'ਚ ਅਮੋਲਕ ਸਿੰਘ ਤੇ ਉਹਦਾ ਮੁੰਡਾ ਸੀਗੇ, ਉਹ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ। ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ ਥਾਣੇ ਦੇ ਵਿੱਚ ਜਿਹੜਾ ਫੜਿਆ ਗਿਆ ਸੀਗਾ ਅੱਠ ਕਿਲੋ ਉਹਦੇ ਨਾਲ ਲਗਜ਼ਰੀ ਕਾਰ ਨਾਲ ਧਰਮਿੰਦਰ ਸਿੰਘ, ਉਹ ਵੀ ਇੱਕ ਬਿਗ ਫਿਸ਼ ਆਪਾਂ ਮੰਨ ਸਕਦੇ ਹਾਂ। Thank you.
Aone Punjabi T V Patiala ਦੇ ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।